ਓੰਕਾਰੁ ਨਾਨਕੁ ਕਿਥਿ ਭਟੇ ਸਰੇ ਭਟਉ ਤੇ ਜੀਤ ਸਭ ਆਏ ਸਭ ਤ੍ਰਿਪਤਿ ਭਟਉ ਤੇ ਜੀਤੀ ਪਾਤਸ਼ਾਹੇ ਦਸੈ ਪਰਖੰ ਭਗਵਤੀ ਸਮਰ ਕਾਈ ਗੁਰਮਾਨ ਕਲੈ ਤੇ ਆਏ ਫੇਰੰਗ ਗੁਰ ਤੇ ਅਮਰਦਾਸ ਸ੍ਰੀ ਦਾਸਾ ਹੋਏ ਸਭ ਆਏ ਔਰ ਜਨ ਹਰਿ ਗੋਬਿੰਦ ਨਾਮ ਸਮਰਾਉ ਸ੍ਰੀ ਹਰਿ ਗਾਇ ਸ੍ਰੀ ਅਕੀਸ਼ਨ ਤੇ ਨਈਐ ਜਿਸ ਦੇਖੀ ਪ੍ਰਤਿਭੁਜਾਇ ਤੇਰੇ ਸਮਾਦਰ ਸਿਵਰਾਇਆ ਹੈ ਬਾਰਨਾਉਂ ਤੇ ਆਇਆ ਹੈ ਸੋਹਾਈ ਫਲਾਈ ਹੋਏ ਸਾਰ ਜਤਨੀ ਤੋਸਰਾ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਸੋਹਾਈ ਹੋਏ ਸਹਾਈ ਦਸਾ ਪਛਾਈਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਦੀਦਾਰ ਦਾ ਧਿਆਨ ਧਰ ਕੇ ਬਹੁਤ ਅਜੇ ਪੰਜਾਂ ਸਿਆਰੀਆਂ ਚੋਹਾਂ ਸਾਜਿ ਪਚਾਦੇਆਂ ਚਾਹੀਆਂ ਮੁਕਤੇ ਆ ਸਾਧੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਆ ਦੇਹ ਇਤਲਾਇਤੀ ਸੁਭਾਹੀ ਜਿਸ ਤੇ ਆਨੰਦ ਕੀਤਾ ਤਨਾਉ ਤਿਆਰੀਆਂ ਸੱਚਿਆ ਰਹਿਣ ਦੀ ਕਮਾਈ ਦਾ ਤੇ ਹੰਕਾਰ ਕੀ ਖਾਲਸਤਾ ਜੀ ਗੋਲ ਜੀ ਜੇ ਨਾਲ ਸੰਗ ਸੰਗਣੀਆਂ ਨੇ ਧਰਮ ਇੱਕ ਸੀਸ ਦਿੱਤੇ ਬੰਦ ਬੰਦ ਕਟਾਏ ਖੂਪਰੀਆਂ ਲੁਹਾਈਆਂ ਰਚੜੀਆਂ ਤੇ ਜੜੇ ਆਰਿਆਂ ਨਾਲ ਚਰਾਏ ਗਏ ਦੁਰਦਵਾਂ ਦੀ ਸੇਵ ਲਈ ਕੁਰਬਾਨੀਆਂ ਕੀਤੀਆਂ ਪਰ ਉਹ ਨਹੀਂ ਹਾਰੇ ਆ ਦੇਖੀ ਕਿਹੇ ਸਾਸਾ ਨਾਉਂ ਦਾ ਹੈ ਤੇਰਾ ਵੀ ਤੁਮਹਿਦਾ ਤੇ ਅੰਦਰ ਕੀ ਖਾਲਸਾ ਜੀ ਬੋਲੋ ਜੀ ਆਹੇ ਪੰਜਾਂ ਤਖਤਾਂ ਸਰਬੱਤ ਪਰਮਤਮ ਦਾ ਧਿਆਨ ਅੰਤੜਕੇ ਬੋਲਦੇ ਪ੍ਰਖਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਦੀ ਖੁਾਰੀ ਜੋ ਵਾਰੀ ਜੋ ਵਾਰੀ ਜੋ ਸਵਾਜਿ ਜੋ ਚੇਤਿਆਵੇ ਸਦੇ ਅਮਰ ਕਸਤ ਦਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਆਹੰਦਾਰ ਚਿਆ ਰਿਆ ਇੱਕ ਦੀ ਇੱਕ ਦੇਸ ਪਦਕ ਦੀ تاج ਬੰਦ ਦੀ ਜੇਤ ਸ੍ਰੀ ਸਾਹਿਬ ਜੀ ਸਾਈ ਹਰਿ ਸਿੰਘ ਜੀ ਕੇ ਬੋਲ ਬਾਲੇ ਬਹੁਤ ਔਦੇ ਸਖਨ ਸਿੱਖੀ ਦਾ ਨੀ ਸਿਦਾਨ ਰਹੇ ਦਾਨ ਬਵੇਕ ਦਾਨ ਵਿਸਵਾਹ ਦਾ ਦਾਨ ਪਰ ਸਵਾਦਾਨ ਦਾਨ ਅਕਾਲ ਪੁਰਖ ਨਾਮ ਦਾਲ ਸ੍ਰੀ ਆਪਰੇ ਸਤਿ ਦੇ ਦਰਸ਼ਨ ਇਸਨਾਨ ਚੌਂਕੀ ਅਭੰਡੇ ਭੂਗੇ ਜੁਗੋ ਜੁਗਿਆ ਕਾਲ ਧਰਮ ਦਾ ਜੈਕਾਰ ਭੁਲ ਜੀ ਵਾਹੇ ਸਿਖਾਂ ਦਾ ਮਾਨ ਨਿਵਾ ਮਾਤੇ ਉੱਚੀ ਮਾਤ ਪਤ ਦਾ ਰਾਖਾ ਭਵਾਏ ਗੁਰ ਹੀ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਉ ਸ੍ਰੀ ਗਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨਾਂ ਨੂੰ ਪੰਥ ਨੂੰ ਇਹ ਛੋੜਿਆ ਗਿਆ ਗੁਰਦਰਸ਼ਨ ਦੀ ਧਾਰ ਇਹ ਜਿਵੇਂ ਸੰਤਾਨ ਦਾ ਗਾਲ ਖਾਂਸਾ ਜੀ ਨੂੰ ਬਖਸ਼ੋ ਏ ਨਮਾਨਿਆਂ ਦੇ ਮਾਨ ਨੇ ਨਿਤਾਣਿਆਂ ਦੇ ਤਾਲ ਨਿਉਟਿਆਂ ਦੀ ਓਟ ਸਚਿਗਤਤਾ ਵਾਹੇਰੋ ਸਾਹਿਬ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਸਾਜੀ ਹਜੂਰ ਅਕਾਸ਼ ਦੇਵਤੇ ਹੈ ਆਜ ਦੀ ਕਿਰਪਾ ਰਹਿਮਤ ਸਬਕਾ ਚਾਰ ਪਹਿਰ ਰੈਣ ਸੁਖ ਆਨੰਦ ਨਾਲ ਪਕੀਤ ਹੋਈ ਹੈ ਚਾਰ ਪਹਿਰ ਜਿਹੜਾ ਆਪਕੇ ਭਾਣੇ ਅੰਦਰ ਸੁਖ ਆਨੰਦ ਨਾਲ ਪਕੀਤ ਕਰਵਾਉਣਾ ਹਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਗਾਂ ਸਾਹਿਬ ਵਿਖੇ ਪਾਵਨ ਦਰਬਾਰੇ ਅੰਦਰ ਆਪੇ ਸੁੰਦਰ ਸਜਾਵਣ ਸਜਾਏ ਗਏ ਹਨ ਆਪ ਦੀ ਪ੍ਰਕਾਸ਼ ਮਾਰ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ੇ ਹੋਏ ਪਾਵਨ ਹੁਕਮਨਾਮਾ ਵਸਟੇ ਨਿਹਾਲ ਕਰੋ ਸਰਬਤ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁਲ ਤੇ ਗਾਹਾਂ ਦਾ ਤੇ ਪਰਵਾਰ ਕਰਨੀਆਂ ਸਤਿਗੁਰੂ ਜੀ ਉਪਰ ਕਿਰਪਾ ਤੇ ਪਾਵਨ ਸਰੂਪ ਸੋ ਖਾਸਨ ਦਾ ਸਥਾਨ ਦੋ ਪ੍ਰਕਾਸ਼ ਸਥਾਨ ਤੇ ਕਹਿ ਜਾਣ ਦੀ ਆਗਿਆ ਦੇਖੋ ਜੀ ਰਸਤੇ ਦੀ ਬਾਦ ਕਾਟ ਕੇ ਅੰਗ ਸੰਗ ਸਹਾਇਗੋੜ ਸੇ ਹੀ ਪਿਆਰੇ ਮੇ ਜਿਨਾ ਮੈਂ ਆ ਤੇਰਾ ਨਾਮ ਚੇਤੇ ਆ ਵੇ ਨਾਨਕ ਨਾਮ ਜਪੀ ਦਾ तेरे ਬਾਣੇ ਸਰਬੱਤ ਦਾ ਭਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ